ਮੈਂ ਲੜਕਾ ਬਣ ਕੇ ਮੈਟਰੋ ਸਟੇਸ਼ਨ 'ਤੇ ਕੰਮ ਕਰਦੀ ਸੀ ਅਤੇ ਰਾਤ ਨੂੰ ਇੱਕ ਹੀ ਕਮਰੇ ਵਿੱਚ ਮੇਰੇ ਨਾਲ ਪੰਜ ਮੁੰਡੇ ਵੀ ਸੌਂਦੇ ਸਨ। ਪਰ ਉਹ ਨਹੀਂ ਜਾਣਦੇ ਸੀ ਕਿ ਮੈਂ ਇੱਕ ਕੁੜੀ ਹਾਂ। ਇੱਕ ਦਿਨ ਡਿਊਟੀ ਕਰਦੇ ਸਮੇਂ ਮੈਂ ਬੇਹੋਸ਼ ਹੋ ਗਈ। ਮੇਰੀ ਅੱਖ ਖੁੱਲ੍ਹੀ ਤਾਂ ਮੈਂ ਆਪਣੇ ਆਪ ਨੂੰ ਹਸਪਤਾਲ ਵਿੱਚ ਪਾਇਆ। ਡਾਕਟਰ ਨੇ ਕਿਹਾ ਕਿ ਮੈਂ ਪੇਟ ਤੋਂ ਹਾਂ। ਮੈਂ ਸਾਰੀ ਰਾਤ ਜਾਗਦੀ ਰਹੀ, ਜਦੋਂ ਵਾਰੀ-ਵਾਰੀ ਉਹ ਪੰਜ ਮੁੰਡੇ ਆ ਕੇ ਮੇਰੇ ਨਾਲ। ਮੈਂ ਸਵੇਰੇ-ਸਵੇਰੇ ਜਲਦੀ ਕੰਮ 'ਤੇ ਜਾਣ ਦੀ ਤਿਆਰੀ ਕਰ ਰਹੀ ਸੀ। ਅੱਜ ਮੈਂ ਕੰਮ 'ਤੇ ਜਾਣ ਲਈ ਲੇਟ ਹੋ ਗਈ ਸੀ, ਕਿਉਂਕਿ ਕਈ ਦਿਨਾਂ ਤੋਂ ਮੇਰੀ ਤਬੀਅਤ ਠੀਕ ਨਹੀਂ ਚੱਲ ਰਹੀ ਸੀ। ਮੈਨੂੰ ਬਹੁਤ ਕਮਜ਼ੋਰੀ ਅਤੇ ਥਕਾਵਟ ਮਹਿਸੂਸ ਹੋ ਰਹੀ ਸੀ। ਮੈਨੂੰ ਲੱਗ ਰਿਹਾ ਸੀ ਕਿ ਮੇਰੇ ਨਾਲ ਇਹ ਸਭ ਜ਼ਿਆਦਾ ਕੰਮ ਕਰਨ ਕਾਰਨ ਹੋ ਰਿਹਾ ਹੈ। ਮੇਰੇ ਨਾਲ ਦੇ ਬਾਕੀ ਸਭ ਲੋਕ ਆਪੋ ਆਪਣੇ ਕੰਮ 'ਤੇ ਚਲੇ ਗਏ ਸੀ। ਮੈਂ ਵੀ ਜਲਦੀ ਨਾਸ਼ਤਾ ਕਰਕੇ ਤਿਆਰ ਹੋਣ ਲੱਗੀ। ਮੈਨੂੰ ਤਿਆਰ ਹੋਣ ਵਿੱਚ ਕਾਫੀ ਸਮਾਂ ਲੱਗ ਗਿਆ ਸੀ, ਕਿਉਂਕਿ ਮੈਂ ਹੌਲੀ-ਹੌਲੀ ਤਿਆਰ ਹੁੰਦੀ ਸੀ। ਮੈਨੂੰ ਖੁਦ ਨੂੰ ਆਪਣਾ ਰੂਪ ਵੀ ਬਦਲਣਾ ਪੈਂਦਾ ਸੀ। ਮੈਨੂੰ ਆਪਣੇ ਮਰਦਾਂ ਵਾਲੇ ਭੇਸ ਵਿੱਚ ਤਿਆਰ ਹੋਣਾ ਪੈਂਦਾ ਸੀ। ਜਦੋਂ ਮੈਂ ਤਿਆਰ ਹੋ ਕੇ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਦੇਖਿਆ ਤਾਂ ਮੇਰੀ ਖੂਬਸੂਰਤੀ ਉਹੀ ਸੀ ਜੋ ਸਭ ਨੂੰ ਮੇਰੀ ਤਰਫ ਖਿੱਚਦੀ ਸੀ। ਮੈਂ ਜਲਦੀ-ਜਲਦੀ ਤਿਆਰ ਹੋ ਕੇ ਘਰੋਂ ਬਾਹਰ ਨਿਕਲੀ। ਮੈਂ ਆਪਣੇ ਆਪ 'ਤੇ ਪੈਂਦੀਆਂ ਹੋਈਆਂ ਮਰਦਾਂ ਦੀਆਂ ਗੰਦੀਆਂ ਨਜ਼ਰਾਂ ਮਹਿਸੂਸ ਕਰ ਰਹੀ ਸੀ। ਮੇਰੇ ਲਈ ਇਹੀ ਸੀ ਕਿ ਮੈਂ ਇੱਕ ਲੜਕਾ ਬਣ ਕੇ ਰਹਾਂ, ਕਿਉਂਕਿ ਮੈਂ ਬਹੁਤ ਸੋਹਣੀ ਸੀ। ਮੈਂ ਮੈਟਰੋ ਸਟੇਸ਼ਨ 'ਤੇ ਪਹੁੰਚੀ ਅਤੇ ਆਪਣਾ ਕੰਮ ਕਰਨ ਲੱਗੀ। ਮੈਨੂੰ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਸੀ ਜਿਵੇਂ ਮੇਰੀ ਤਬੀਅਤ ਵਿਗੜ ਰਹੀ ਹੈ। ਮੈਨੂੰ ਜੋ ਡਰ ਸੀ ਉਹੀ ਹੋਇਆ। ਮੇਰਾ ਸਿਰ ਚਕਰਾਉਣ ਲੱਗਿਆ ਸੀ, ਜੀਅ ਮਚਲਾਉਣ ਲੱਗਿਆ। ਮੈਂ ਜਲਦੀ ਬਾਥਰੂਮ ਵਿੱਚ ਗਈ ਤਾਂ ਮੈਨੂੰ ਉਲਟੀ ਆ ਗਈ। ਮੈਂ ਜੋ ਵੀ ਖਾਧਾ ਪੀਤਾ ਸੀ, ਉਹ ਸਾਰਾ ਬਾਹਰ ਨਿਕਲ ਗਿਆ। ਉਸ ਦਿਨ ਮੈਂ ਬਹੁਤ ਹੀ ਮੁਸ਼ਕਿਲ ਨਾਲ ਆਪਣੀ ਡਿਊਟੀ ਪੂਰੀ ਕੀਤੀ ਅਤੇ ਇੱਕ ਦਿਨ ਦੀ ਛੁੱਟੀ ਲੈ ਕੇ ਕੰਮ ਤੋਂ ਨਿਕਲ ਗਈ। ਪਰ ਇੱਕ ਦਿਨ ਦੀ ਛੁੱਟੀ ਵੀ ਮੈਨੂੰ ਬਹੁਤ ਹੀ ਮੁਸ਼ਕਿਲ ਨਾਲ ਮਿਲੀ ਸੀ। ਛੁੱਟੀ ਲੈ ਕੇ ਮੈਂ ਸਿੱਧੀ ਘਰ ਹੀ ਪਹੁੰਚੀ। ਪਿਤਾ ਜੀ ਘਰ ਵਿੱਚ ਹੀ ਸਨ। ਉਹ ਮੇਰੀ ਹਾਲਤ ਦੇਖ ਕੇ ਘਬਰਾ ਗਏ ਕਿ ਮੈਂ ਇਸ ਤਰ੍ਹਾਂ ਭੇਸ ਬਦਲ ਕੇ ਕੰਮ ਕਰ ਰਹੀ ਹਾਂ। ਮੈਨੂੰ ਪਤਾ ਸੀ ਕਿ ਮੇਰਾ ਇਹ ਸੱਚ ਜ਼ਿਆਦਾ ਸਮੇਂ ਤੱਕ ਛੁਪਿਆ ਨਹੀਂ ਰਹੇਗਾ। ਇੱਕ ਨਾ ਇੱਕ ਦਿਨ ਸਾਹਮਣੇ ਆ ਹੀ ਜਾਵੇਗਾ ਅਤੇ ਮੈਂ ਰੰਗੇ ਹੱਥੀਂ ਫੜੀ ਜਾਵਾਂਗੀ। ਪਰ ਪਿਤਾ ਜੀ ਮੈਨੂੰ ਨੌਕਰੀ ਛੱਡਣ ਲਈ ਕਹਿ ਰਹੇ ਸੀ। ਮੈਂ ਪੇਟ ਭਰ ਕੇ ਖਾਣਾ ਖਾਧਾ ਅਤੇ ਸੌਂ ਗਈ। ਮੇਰੇ ਖਿਆਲ ਨਾਲ ਮੇਰੀ ਤਬੀਅਤ ਕਮਜ਼ੋਰੀ ਅਤੇ ਥਕਾਨ ਕਾਰਨ ਹੀ ਖਰਾਬ ਹੋ ਰਹੀ ਸੀ। ਚੰਗਾ ਖਾਣਾ ਖਾਣ ਅਤੇ ਆਰਾਮ ਕਰਨ ਨਾਲ ਮੇਰੀ ਸਿਹਤ ਠੀਕ ਹੋ ਗਈ। ਪਰ ਮੈਂ ਇਹ ਨਹੀਂ ਜਾਣਦੀ ਸੀ ਕਿ ਮੈਨੂੰ ਅਚਾਨਕ ਤੋਂ ਕਮਜ਼ੋਰੀ ਅਤੇ ਥਕਾਵਟ ਕਿਉਂ ਹੋਣ ਲੱਗੀ ਹੈ। ਨਾ ਹੀ ਤਾਂ ਮੇਰਾ ਕੰਮ ਥਕਾਵਟ ਵਾਲਾ ਸੀ ਅਤੇ ਨਾ ਹੀ ਮੇਰੇ ਖਾਣ ਪੀਣ ਵਿੱਚ ਕੋਈ ਕਮੀ ਸੀ। ਪਹਿਲਾਂ ਤਾਂ ਮੈਂ ਬਿਲਕੁਲ ਠੀਕ ਠਾਕ ਸੀ, ਪਰ ਇੱਕਦਮ ਹੀ ਮੈਨੂੰ ਕਮਜ਼ੋਰੀ ਮਹਿਸੂਸ ਹੋਣ ਲੱਗੀ। ਉਸ ਦਿਨ ਮੈਂ ਸਾਰਾ ਦਿਨ ਕੁਝ ਨਾ ਕੁਝ ਖਾਂਦੀ ਰਹੀ ਤਾਂ ਕਿ ਮੇਰੀ ਕਮਜ਼ੋਰੀ ਠੀਕ ਹੋ ਜਾਵੇ।
ਅਗਲੇ ਦਿਨ ਮੈਂ ਕੰਮ 'ਤੇ ਜਾਣਾ ਸੀ। ਮੈਂ ਜ਼ਿਆਦਾ ਸਮਾਂ ਖਰਾਬ ਨਹੀਂ ਕਰ ਸਕਦੀ ਸੀ, ਇਸ ਲਈ ਮੈਂ ਆਪਣੇ ਵਾਪਸ ਜਾਣ ਦੀ ਤਿਆਰੀ ਕਰ ਲਈ। ਮੇਰੇ ਪਿਤਾ ਜੀ ਘਰੇ ਹੀ ਸਨ। ਮੈਨੂੰ ਲੱਗਿਆ ਕਿ ਉਹ ਮੈਨੂੰ ਰੋਕਣਗੇ, ਪਰ ਉਹ ਚੁੱਪ ਰਹੇ। ਥੋੜ੍ਹੇ ਸਮੇਂ ਬਾਅਦ ਹੀ ਮੈਂ ਉੱਥੋਂ ਚਲੀ ਆਈ। ਮੈਨੂੰ ਬਹੁਤ ਥਕਾਵਟ ਮਹਿਸੂਸ ਹੋ ਰਹੀ ਸੀ। ਮੈਂ ਕੁਆਟਰ ਤੱਕ ਪਹੁੰਚਦੀ ਹੀ ਬੇਹਾਲ ਹੋ ਗਈ। ਮੈਨੂੰ ਆਪਣੀ ਇਸ ਹਾਲਤ 'ਤੇ ਰੋਣਾ ਆ ਰਿਹਾ ਸੀ, ਕਿਉਂਕਿ ਮੈਂ ਨਾ ਤਾਂ ਕੋਈ ਕੰਮ ਕਰ ਸਕਦੀ ਸੀ ਅਤੇ ਨਾ ਹੀ ਆਰਾਮ ਕਰ ਸਕਦੀ ਸੀ। ਨਾ ਜਾਣੇ ਅਚਾਨਕ ਹੀ ਮੈਨੂੰ ਕੀ ਹੋ ਗਿਆ ਸੀ। ਮੇਰੇ ਕੁਆਟਰ ਵਿੱਚ ਰਹਿਣ ਵਾਲਾ ਇੱਕ ਲੜਕਾ, ਜਿਸ ਦਾ ਨਾਮ ਵਿਸ਼ਾਲ ਸੀ, ਉਹ ਬਹੁਤ ਹੀ ਚੰਗਾ ਮੁੰਡਾ ਸੀ ਅਤੇ ਮੇਰਾ ਬਹੁਤ ਧਿਆਨ ਰੱਖਦਾ ਸੀ। ਉਹ ਮੇਰੇ ਨਾਲ ਨਾਲ ਹੀ ਰਹਿੰਦਾ ਸੀ। ਜਦੋਂ ਮੈਂ ਇਸ ਹਾਲਤ ਵਿੱਚ ਜਾ ਕੇ ਬਿਸਤਰੇ 'ਤੇ ਡਿੱਗ ਗਈ ਤਾਂ ਵਿਸ਼ਾਲ ਨੇ ਮੇਰਾ ਧਿਆਨ ਰੱਖਿਆ ਅਤੇ ਮੈਨੂੰ ਦਵਾਈ ਵੀ ਲਿਆ ਕੇ ਦਿੱਤੀ। ਦਵਾਈ ਖਾ ਕੇ ਮੈਨੂੰ ਉਸ ਸਮੇਂ ਆਰਾਮ ਮਹਿਸੂਸ ਹੋ ਰਿਹਾ ਸੀ, ਪਰ ਮੇਰੀ ਹਾਲਤ ਦਿਨ ਬ ਦਿਨ ਖਰਾਬ ਹੁੰਦੀ ਜਾ ਰਹੀ ਸੀ। ਮੈਨੂੰ ਚੱਕਰ ਆਉਣ ਲੱਗੇ ਅਤੇ ਉਲਟੀ ਵੀ ਲੱਗ ਜਾਂਦੀ ਸੀ। ਮੈਂ ਡਾਕਟਰ ਕੋਲ ਜਾ ਕੇ ਚੈੱਕਅਪ ਕਰਵਾਉਣ ਦਾ ਸੋਚ ਹੀ ਰਹੀ ਸੀ ਕਿ ਉਹੀ ਦਿਨ ਮੇਰੀ ਹਾਲਤ ਇੰਨੀ ਜ਼ਿਆਦਾ ਵਿਗੜ ਗਈ ਕਿ ਮੈਂ ਉੱਥੇ ਹੀ ਬੇਹੋਸ਼ ਹੋ ਕੇ ਡਿੱਗ ਗਈ। ਜਦੋਂ ਮੈਨੂੰ ਹੋਸ਼ ਆਇਆ ਤਾਂ ਮੈਂ ਆਪਣੇ ਆਪ ਨੂੰ ਹਸਪਤਾਲ ਵਿੱਚ ਪਾਇਆ। ਮੈਂ ਦੇਖਿਆ ਡਾਕਟਰ ਮੇਰਾ ਚੈੱਕਅਪ ਕਰ ਰਿਹਾ ਸੀ ਅਤੇ ਡਾਕਟਰ ਮੇਰੇ ਵੱਲ ਹੈਰਾਨੀ ਨਾਲ ਦੇਖ ਰਿਹਾ ਸੀ। ਉਹ ਮੇਰੇ ਤੋਂ ਮੇਰੇ ਬਾਰੇ ਪੁੱਛਣ ਲੱਗਿਆ। ਫਿਰ ਮੈਂ ਡਾਕਟਰ ਨੂੰ ਆਪਣੇ ਬਾਰੇ ਦੱਸਿਆ। ਡਾਕਟਰ ਮੇਰੀ ਗੱਲ ਸੁਣ ਕੇ ਮੇਰੇ ਮੂੰਹ ਵੱਲ ਹੀ ਦੇਖਦਾ ਰਿਹਾ। ਉਸ ਨੇ ਮੈਨੂੰ ਕਿਹਾ ਕਿ ਤੇਰੀ ਜੋ ਹਾਲਤ ਹੈ, ਉਸ ਨੂੰ ਦੇਖ ਕੇ ਤਾਂ ਮੈਨੂੰ ਲੱਗਿਆ ਕਿ ਤੂੰ ਵਿਆਹੀ ਹੋਈ ਹੈ, ਤੂੰ ਕੁਆਰੀ ਹੈ, ਤਾਂ ਇਹ ਸਭ। ਮੈਂ ਡਾਕਟਰ ਦੀ ਗੱਲ ਨਹੀਂ ਸਮਝ ਪਾ ਰਹੀ ਸੀ। ਫਿਰ ਮੈਂ ਡਾਕਟਰ ਨੂੰ ਪੁੱਛਿਆ ਕਿ ਮੇਰੀ ਇਸ ਹਾਲਤ ਦੀ ਵਜ੍ਹਾ ਕੀ ਹੈ? ਮੈਂ ਤਾਂ ਖਾਣਾ ਪੀਣਾ ਵੀ ਚੰਗਾ ਖਾਂਦੀ ਹਾਂ, ਫਿਰ ਕੁਝ ਦਿਨਾਂ ਤੋਂ ਮੈਨੂੰ ਕਮਜ਼ੋਰੀ ਮਹਿਸੂਸ ਹੋ ਰਹੀ ਹੈ ਅਤੇ ਚੱਕਰ ਵੀ ਆ ਰਹੇ ਹਨ ਅਤੇ ਉਲਟੀ ਵੀ ਲੱਗ ਰਹੀ ਹੈ। ਡਾਕਟਰ ਨੇ ਮੇਰੇ ਸਵਾਲ ਪੁੱਛਣ 'ਤੇ ਮੈਨੂੰ ਜੋ ਜਵਾਬ ਦਿੱਤਾ, ਉਹਨਾਂ ਦੀ ਗੱਲ ਸੁਣ ਕੇ ਤਾਂ ਮੈਂ ਹੈਰਾਨ ਰਹਿ ਗਈ ਸੀ। ਮੇਰਾ ਨਾਮ ਰਮਨ ਹੈ ਅਤੇ ਮੈਂ ਇੱਕ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੀ ਹਾਂ। ਪਹਿਲਾਂ ਸਾਡੀ ਹਾਲਤ ਬਹੁਤ ਵਧੀਆ ਸੀ। ਕੁਝ ਸਮੇਂ ਪਹਿਲਾਂ ਤੋਂ ਮੇਰੇ ਪਿਤਾ ਜੀ ਨੂੰ ਨਸ਼ੇ ਦੀ ਲਤ ਲੱਗ ਗਈ ਸੀ ਅਤੇ ਉਹ ਸਾਡਾ ਸਾਰਾ ਪੈਸਾ ਨਸ਼ੇ ਵਿੱਚ ਹੀ ਉਡਾਉਣ ਲੱਗੇ। ਉਸ ਕਾਰਨ ਹੀ ਸਾਡੇ ਘਰ ਦੇ ਹਾਲਾਤ ਬੁਰੇ ਹੋਣ ਲੱਗੇ। ਮੇਰੀ ਮਾਂ ਨੇ ਪਿਤਾ ਜੀ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਨਸ਼ੇ ਦੀ ਲਤ ਇੰਨੀ ਛੇਤੀ ਨਹੀਂ ਛੁੱਟਦੀ। ਮੈਂ ਆਪਣੇ ਛੋਟੇ ਭੈਣ ਭਰਾਵਾਂ ਨੂੰ ਦੇਖਦੀ ਹੀ ਰਹਿੰਦੀ। ਮੈਂ ਖੁਦ ਨੂੰ ਬੇਵੱਸ ਮਹਿਸੂਸ ਕਰਦੀ ਸੀ। ਮੈਂ ਬਾਹਰ ਜਾ ਕੇ ਆਪਣੇ ਘਰ ਵਾਲਿਆਂ ਲਈ ਕਮਾਉਣਾ ਚਾਹੁੰਦੀ ਸੀ, ਪਰ ਮੈਂ ਬਹੁਤ ਸੋਹਣੀ ਸੀ। ਮੇਰਾ ਇਹ ਹੀ ਹੁਸਨ ਮੇਰੇ ਬਾਹਰ ਜਾ ਕੇ ਕੰਮ ਕਰਨ ਵਿੱਚ ਮੁਸ਼ਕਿਲਾਂ ਪੈਦਾ ਕਰ ਰਿਹਾ ਸੀ। ਜਦੋਂ ਤੋਂ ਪਿਤਾ ਜੀ ਨੇ ਨਸ਼ਾ ਕਰਨਾ ਸ਼ੁਰੂ ਕੀਤਾ ਸੀ, ਉਸੇ ਸਮੇਂ ਤੋਂ ਹੀ ਆਸੇ-ਪਾਸੇ ਦੇ ਮਰਦਾਂ ਦੀਆਂ ਗੰਦੀਆਂ ਨਜ਼ਰਾਂ ਮੈਨੂੰ ਮੇਰੇ ਸਰੀਰ ਉੱਤੇ ਤੀਰ ਵਾਂਗੂ ਆਰ-ਪਾਰ ਜਾਂਦੀਆਂ ਮਹਿਸੂਸ ਹੁੰਦੀਆਂ ਸਨ, ਪਰ ਮੈਂ ਬਹੁਤ ਮਜਬੂਰ ਸੀ। ਜੇ ਮੈਂ ਹਿੰਮਤ ਨਾ ਕਰਦੀ ਤਾਂ ਮੇਰੇ ਛੋਟੇ ਭੈਣ ਭਰਾ ਘਰ ਵਿੱਚ ਪਏ ਭੁੱਖ ਨਾਲ ਹੀ ਮਰ ਜਾਂਦੇ। ਪਿਤਾ ਜੀ ਨੇ ਨਸ਼ਾ ਕਰਨਾ ਸ਼ੁਰੂ ਕਰ ਦਿੱਤਾ ਸੀ ਤਾਂ ਮੇਰੀ ਮਾਂ ਗੁੰਮ-ਸੁੰਮ ਜਿਹੀ ਰਹਿਣ ਲੱਗੀ ਸੀ ਅਤੇ ਇੱਕ ਕੋਨੇ ਵਿੱਚ ਹੀ ਪਈ ਰਹਿੰਦੀ। ਹੁਣ ਤਾਂ ਉਹਨਾਂ ਦੀ ਤਬੀਅਤ ਵੀ ਖਰਾਬ ਹੋਣ ਲੱਗੀ ਸੀ। ਘਰ ਵਿੱਚ ਖਾਣ ਪੀਣ ਦਾ ਰਾਸ਼ਨ ਖਤਮ ਹੋ ਗਿਆ ਸੀ। ਮੈਂ ਘਰੋਂ ਬਾਹਰ ਨਿਕਲਣ ਦਾ ਸੋਚਿਆ, ਪਰ ਮੈਂ ਨਹੀਂ ਜਾਣਦੀ ਸੀ ਕਿ ਇਹ ਮੇਰੇ ਲਈ ਇੱਕ ਇਮਤਿਹਾਨ ਹੋਵੇਗਾ। ਮੈਂ ਘੱਟ ਪੜ੍ਹੀ ਹੋਣ ਕਾਰਨ ਛੋਟੀ-ਮੋਟੀ ਨੌਕਰੀ ਲੱਭ ਰਹੀ ਸੀ, ਪਰ ਮੈਂ ਜਿੱਥੇ ਵੀ ਨੌਕਰੀ ਲਈ ਜਾਂਦੀ, ਮੇਰਾ ਹੁਸਨ ਸਭ ਦਾ ਧਿਆਨ ਮੇਰੀ ਤਰਫ ਖਿੱਚ ਲੈਂਦਾ ਸੀ। ਮੇਰੇ ਨਾਲ ਉਲਟੀਆਂ ਸਿੱਧੀਆਂ ਗੱਲਾਂ ਕੀਤੀਆਂ ਜਾਂਦੀਆਂ ਸਨ। ਮੈਂ ਆਪਣੀ ਇੱਜ਼ਤ ਬਚਾਉਣ ਦੇ ਲਈ ਦਰ-ਦਰ ਦੀਆਂ ਠੋਕਰਾਂ ਖਾ ਰਹੀ ਸੀ। ਮੈਂ ਇਮਾਨਦਾਰੀ ਨਾਲ ਨੌਕਰੀ ਕਰਨਾ ਚਾਹੁੰਦੀ ਸੀ, ਪਰ ਆਸੇ-ਪਾਸੇ ਦੇ ਲੋਕ ਮੈਨੂੰ ਦੇਖ ਕੇ ਮੇਰੇ 'ਤੇ ਗੰਦੀਆਂ ਨਜ਼ਰਾਂ ਰੱਖਦੇ ਸਨ। ਮੈਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਸੀ ਕਿ ਮੈਂ ਆਪਣਾ ਹੁਸਨ ਤਾਰ-ਤਾਰ ਕਰ ਲਵਾਂ ਜਾਂ ਅੱਗ ਲਗਾ ਕੇ ਆਪਣੇ ਆਪ ਨੂੰ ਜਲਾ ਦੇਵਾਂ, ਪਰ ਮੈਂ ਇਸ ਤਰ੍ਹਾਂ ਦਾ ਨਹੀਂ ਕਰ ਸਕਦੀ ਸੀ। ਮੈਂ ਮੇਰੇ ਚਾਚੇ ਵੱਲ ਦੇਖਿਆ, ਉਹ ਅੱਛਾ ਖਾਸਾ ਕਮਾਉਂਦੇ ਸਨ ਅਤੇ ਉਹਨਾਂ ਦੇ ਇੱਕ ਮੁਟਿਆਰ ਧੀ ਵੀ ਸੀ, ਉਹ ਵੀ ਚੰਗੀ ਨੌਕਰੀ ਕਰਦੀ ਸੀ। ਮੈਂ ਚਾਚਾ ਜੀ ਨੂੰ ਜਾ ਕੇ ਆਪਣੀ ਹਾਲਤ ਬਾਰੇ ਦੱਸਿਆ ਤਾਂ ਉਹਨਾਂ ਨੇ ਮੇਰੀ ਹਾਲਤ 'ਤੇ ਤਰਸ ਕਰਦੇ ਹੋਏ ਮੈਨੂੰ ਕੁਝ ਪੈਸੇ ਦੇ ਦਿੱਤੇ। ਮੇਰੇ ਲਈ ਇੰਨਾ ਹੀ ਕਾਫੀ ਸੀ। ਮੈਂ ਕੁਝ ਖਾਣ ਪੀਣ ਦਾ ਸਮਾਨ ਲੈ ਅਤੇ ਘਰੇ ਚਲੀ ਆਈ, ਪਰ ਅਚਾਨਕ ਉਹ ਸਾਡੇ ਘਰ ਆ ਗਏ ਅਤੇ ਜੋ ਗੱਲ ਉਹਨਾਂ ਨੇ ਮੇਰੇ ਮਾਤਾ ਪਿਤਾ ਨੂੰ ਕਹੀ, ਉਹ ਸੁਣ ਕੇ ਤਾਂ ਮੈਂ ਹੈਰਾਨ ਹੀ ਰਹਿ ਗਈ ਸੀ। ਉਹਨਾਂ ਨੇ ਆਪਣੇ ਸਾਲੇ ਦੇ ਵੱਡੇ ਬੇਟੇ ਲਈ ਮੇਰਾ ਹੱਥ ਮੰਗਿਆ ਸੀ, ਜਿਸ ਦਾ ਨਾਮ ਦੀਪ ਸੀ। ਉਹ ਬਹੁਤ ਹੀ ਵਿਗੜਿਆ ਹੋਇਆ ਸੀ ਅਤੇ ਸਾਰਾ ਦਿਨ ਮੁਟਿਆਰ ਕੁੜੀਆਂ ਨੂੰ ਆਪਣੇ ਕਮਰੇ ਵਿੱਚ ਰੱਖਦਾ ਅਤੇ ਉਹਨਾਂ ਨਾਲ ਗਲਤ ਕੰਮ ਕਰਦਾ ਸੀ। ਉਹਨਾਂ ਨੇ ਇਹ ਵੀ ਕਿਹਾ ਸੀ ਕਿ ਉਹਨਾਂ ਦਾ ਬੇਟਾ ਵਿਆਹ ਤੋਂ ਬਾਅਦ ਸਾਡੇ ਘਰ ਦਾ ਖਰਚਾ ਚੱਕੇਗਾ। ਉਹਨਾਂ ਦੀ ਗੱਲ ਸੁਣ ਕੇ ਤਾਂ ਮੈਂ ਹੈਰਾਨ ਹੀ ਰਹਿ ਗਈ ਸੀ, ਕਿਉਂਕਿ ਦੀਪ ਉਮਰ ਵਿੱਚ ਮੇਰੇ ਤੋਂ ਦੁੱਗਣਾ ਸੀ। ਉਸ ਦੇ ਪਹਿਲਾਂ ਵੀ ਦੋ ਵਿਆਹ ਹੋ ਚੁੱਕੇ ਸਨ। ਉਸ ਨੇ ਆਪਣੀਆਂ ਪਤਨੀਆਂ ਨੂੰ ਬਿਨਾਂ ਕਿਸੇ ਵਜ੍ਹਾ ਤੋਂ ਤਲਾਕ ਦੇ ਦਿੱਤਾ ਸੀ। ਪਰ ਮੇਰੇ ਮਾਤਾ-ਪਿਤਾ ਤਾਂ ਇਸ ਰਿਸ਼ਤੇ ਲਈ ਰਾਜ਼ੀ ਸਨ। ਉਹ ਤਾਂ ਖੁਸ਼ੀ ਵਿੱਚ ਫੁੱਲੇ ਨਹੀਂ ਸਮਾ ਰਹੇ ਸੀ। ਮੇਰੇ ਚਾਚਾ ਜੀ ਚਲੇ ਗਏ ਤਾਂ ਮੇਰੇ ਮਾਤਾ-ਪਿਤਾ ਜੀ ਮੈਨੂੰ ਖੁਸ਼ਨਸੀਬ ਕਹਿਣ ਲੱਗੇ, ਕਿਉਂਕਿ ਮੇਰੇ ਕਾਰਨ ਸਾਡੇ ਘਰ ਵਿੱਚ ਪੈਸੇ ਆਉਣ ਵਾਲੇ ਸਨ। ਪਰ ਮੈਨੂੰ ਉਹਨਾਂ ਦੀ ਇਸ ਗੱਲ 'ਤੇ ਬਹੁਤ ਗੁੱਸਾ ਆ ਰਿਹਾ ਸੀ। ਮੈਂ ਉਹਨਾਂ ਨੂੰ ਸਾਫ਼-ਸਾਫ਼ ਇਨਕਾਰ ਕਰ ਦਿੱਤਾ। ਮੇਰੀ ਗੱਲ ਸੁਣ ਕੇ ਮੇਰੇ ਮਾਤਾ-ਪਿਤਾ ਮੇਰੇ ਤੋਂ ਨਾਰਾਜ਼ ਹੋ ਗਏ ਅਤੇ ਮੈਨੂੰ ਖੁਦਗਰਜ਼ ਕਹਿਣ ਲੱਗੇ ਅਤੇ ਬੋਲਣ ਲੱਗੇ, ਤੂੰ ਸਿਰਫ ਆਪਣੇ ਬਾਰੇ ਹੀ ਸੋਚਦੀ ਹੈ। ਪਰ ਮੈਂ ਆਪਣੇ ਇਰਾਦਿਆਂ ਤੋਂ ਟਸ ਤੋਂ ਮਸ ਨਾ ਹੋਈ। ਮੈਂ ਚਾਚਾ ਜੀ ਨੂੰ ਵੀ ਮਨ੍ਹਾ ਕਰ ਦਿੱਤਾ ਸੀ, ਪਰ ਮੇਰੇ ਚਾਚਾ ਜੀ ਨੇ ਮੇਰੀ ਇੱਕ ਨਾ ਸੁਣੀ। ਉਹ ਮੇਰੇ ਪਿਤਾ ਜੀ ਨੂੰ ਕਹਿਣ ਲੱਗੇ ਕਿ ਆਪਣੀ ਬੇਟੀ ਨੂੰ ਸਮਝਾਓ ਕਿ ਉਹ ਇਸ ਰਿਸ਼ਤੇ ਲਈ ਹਾਂ ਕਰ ਦੇਵੇ। ਮੇਰੇ ਪਿਤਾ ਜੀ ਮੈਨੂੰ ਲਗਾਤਾਰ ਸਮਝਾਉਂਦੇ ਰਹੇ ਅਤੇ ਮੈਨੂੰ ਤਾਨੇ ਦਿੰਦੇ ਰਹੇ, ਅਤੇ ਕਈ ਵਾਰ ਤਾਂ ਉਹ ਮੇਰੇ ਤੇ ਹੱਥ ਵੀ ਚੁੱਕਦੇ ਸਨ। ਮੇਰੀ ਹਾਲਤ ਬਹੁਤ ਖਰਾਬ ਹੋ ਗਈ ਸੀ। ਮੇਰੀ ਮਾਂ ਮੇਰੀ ਇਹ ਹਾਲਤ ਨੂੰ ਦੇਖ ਕੇ ਮੈਨੂੰ ਪਿਆਰ ਨਾਲ ਸਮਝਾਉਣ ਲੱਗੀ ਅਤੇ ਕਹਿਣ ਲੱਗੀ ਕਿ ਇਸ ਰਿਸ਼ਤੇ ਤੋਂ ਸਾਨੂੰ ਬਹੁਤ ਫਾਇਦਾ ਹੋਵੇਗਾ, ਕਿਉਂਕਿ ਉਹ ਮੁੰਡਾ ਬਹੁਤ ਅਮੀਰ ਸੀ। ਮਾਂ ਦੇ ਸਮਝਾਉਣ ਤੇ ਅਤੇ ਛੋਟੇ ਭੈਣ ਭਰਾਵਾਂ ਦੀ ਹਾਲਤ ਦੇਖ ਕੇ ਮੈਂ ਵੀ ਹਾਂ ਕਰ ਦਿੱਤੀ, ਪਰ ਮੈਂ ਇਹ ਸੋਚ ਲਿਆ ਸੀ ਕਿ ਮੈਂ ਉਸ ਮੁੰਡੇ ਤੋਂ ਇਹ ਗੱਲ ਦੀ ਗਾਰੰਟੀ ਲਵਾਂਗੀ ਕਿ ਉਹ ਵਿਆਹ ਤੋਂ ਬਾਅਦ ਮੇਰੇ ਘਰ ਵਾਲਿਆਂ ਨੂੰ ਹਰ ਮਹੀਨੇ ਖਰਚਾ ਦੇਵੇਗਾ। ਜਦੋਂ ਮੈਂ ਇਹ ਗੱਲ ਕਰਨ ਮੇਰੇ ਚਾਚਾ ਜੀ ਦੇ ਘਰ ਗਈ ਤਾਂ ਦੀਪ ਬਾਹਰ ਬਗੀਚੇ ਵਿੱਚ ਖੜ੍ਹਾ ਕਿਸੇ ਨਾਲ ਗੱਲ ਕਰ ਰਿਹਾ ਸੀ। ਜਦੋਂ ਮੈਂ ਉਸ ਦੇ ਮੂੰਹੋਂ ਮੇਰਾ ਨਾਮ ਸੁਣਿਆ ਤਾਂ ਮੈਂ ਉੱਥੇ ਹੀ ਰੁਕ ਗਈ। ਜੋ ਗੱਲਾਂ ਮੈਂ ਉਸ ਦੇ ਮੂੰਹੋਂ ਸੁਣੀਆਂ, ਉਹਨਾਂ ਨੇ ਤਾਂ ਮੇਰੇ ਹੋਸ਼ ਹੀ ਉਡਾ ਦਿੱਤੇ ਸੀ। ਬਿਨਾਂ ਕੁਝ ਕਹੇ ਮੈਂ ਆਪਣੇ ਘਰ ਚਲੀ ਆਈ। ਘਰ ਆ ਕੇ ਮੈਂ ਆਪਣੇ ਮਾਤਾ ਪਿਤਾ ਨਾਲ ਲੜਾਈ ਕਰਨ ਲੱਗੀ ਅਤੇ ਉਹਨਾਂ ਨੂੰ ਇਸ ਵਿਆਹ ਤੋਂ ਸਾਫ਼ ਇਨਕਾਰ ਕਰ ਦਿੱਤਾ। ਮੇਰੇ ਮਾਤਾ ਪਿਤਾ ਮੇਰੇ ਨਖਰਿਆਂ ਤੇ ਮੈਨੂੰ ਬਹੁਤ ਕੁਝ ਸੁਣਾ ਰਹੇ ਸੀ। ਉਹਨਾਂ ਦੀਆਂ ਇਸ ਗੱਲਾਂ ਤੋਂ ਮੈਨੂੰ ਬਹੁਤ ਰੋਣਾ ਆ ਰਿਹਾ ਸੀ ਅਤੇ ਦੀਪ ਫੋਨ ਤੇ ਆਪਣੇ ਦੋਸਤਾਂ ਨਾਲ ਮੇਰਾ ਸੌਦਾ ਕਰ ਰਿਹਾ ਸੀ ਅਤੇ ਬੋਲ ਰਿਹਾ ਸੀ ਕਿ ਮੇਰੀਆਂ ਪਹਿਲਾਂ ਵਾਲੀਆਂ ਦੋ ਪਤਨੀਆਂ ਚੰਗੇ ਘਰ ਦੀਆਂ ਸਨ, ਇਸ ਲਈ ਉਹ ਮੇਰਾ ਸਾਥ ਦੇਣ ਲਈ ਤਿਆਰ ਨਹੀਂ ਸਨ। ਉਹ ਬੋਲ ਰਿਹਾ ਸੀ ਕਿ ਰਮਨ ਬਹੁਤ ਹੀ ਸੋਹਣੀ ਹੈ ਅਤੇ ਉਹ ਮਜਬੂਰ ਵੀ ਹੈ। ਉਹਨਾਂ ਦੇ ਘਰ ਵਾਲਿਆਂ ਨੂੰ ਮੈਂ ਕੁਝ ਪੈਸੇ ਦੇ ਕੇ ਉਸ ਦਾ ਮੂੰਹ ਬੰਦ ਕਰਵਾ ਕੇ ਰੱਖਾਂਗਾ ਅਤੇ ਆਪਣਾ ਕਾਰੋਬਾਰ ਤਰੱਕੀਆਂ ਤੇ ਲੈ ਜਾਣ ਲਈ ਮੈਨੂੰ ਵੱਡੇ ਕਾਰੋਬਾਰ ਵਾਲਿਆਂ ਦੇ ਸਾਹਮਣੇ ਪੇਸ਼ ਕਰੇਗਾ। ਉਸ ਨੇ ਮੇਰੇ ਪਿਤਾ ਨੂੰ ਇਹ ਗੱਲ ਦੱਸੀ ਸੀ, ਪਰ ਮੇਰੇ ਪਿਤਾ ਨੂੰ ਤਾਂ ਪੈਸਿਆਂ ਦਾ ਲਾਲਚ ਸੀ। ਮੇਰੇ ਪਿਤਾ ਲਈ ਇਹ ਗੱਲ ਕੁਝ ਖਾਸ ਨਹੀਂ ਸੀ, ਸਗੋਂ ਉਹ ਮੈਨੂੰ ਬੋਲਦੇ ਸਨ ਕਿ ਉਹ ਮੈਨੂੰ ਵੱਡੇ ਲੋਕਾਂ ਨੂੰ ਮਿਲਾਉਣ ਦਾ ਸ਼ੌਂਕ ਰੱਖਦਾ ਹੋਵੇਗਾ ਅਤੇ ਉਹਨਾਂ ਨੂੰ ਮਿਲਾਉਣ ਬਾਰੇ ਸੋਚਦਾ ਹੋਵੇਗਾ, ਕਿਉਂਕਿ ਤੂੰ ਬਹੁਤ ਸੋਹਣੀ ਹੈ। ਮੈਨੂੰ ਉਹਨਾਂ ਦੀਆਂ ਇਸ ਗੱਲਾਂ ਤੋਂ ਨਫ਼ਰਤ ਹੋਣ ਲੱਗੀ ਸੀ। ਮੈਂ ਗੁੱਸੇ ਵਿੱਚ ਆ ਕੇ ਆਪਣਾ ਸਮਾਨ ਪੈਕ ਕਰਕੇ ਘਰੋਂ ਚਲੀ ਗਈ। ਮੈਂ ਆਪਣਾ ਹੁਲੀਆ ਬਦਲ ਲਿਆ ਅਤੇ ਆਪਣੇ ਆਪ ਨੂੰ ਲੜਕੇ ਦੇ ਭੇਸ ਵਿੱਚ ਬਦਲ ਦਿੱਤਾ। ਇਸ ਵਾਰ ਮੇਰੀ ਕਿਸਮਤ ਨੇ ਮੇਰਾ ਸਾਥ ਦਿੱਤਾ ਤੇ ਮੈਨੂੰ ਦਿੱਲੀ ਦੇ ਮੈਟਰੋ ਸਟੇਸ਼ਨ ਵਿੱਚ ਨੌਕਰੀ ਮਿਲ ਗਈ ਅਤੇ ਮੈਂ ਉੱਥੇ ਹੀ ਕਿਸੇ ਕੁਆਟਰ ਵਿੱਚ ਰਹਿਣ ਦਾ ਇੰਤਜ਼ਾਮ ਕਰ ਲਿਆ। ਇਸ ਕੁਆਟਰ ਵਿੱਚ ਮੇਰੇ ਨਾਲ ਪੰਜ ਮੁੰਡੇ ਹੋਰ ਵੀ ਰਹਿੰਦੇ ਸਨ। ਕੁਝ ਨੌਕਰੀ ਕਰਦੇ ਸਨ ਅਤੇ ਕੁਝ ਪੜ੍ਹਾਈ ਕਰਦੇ ਸਨ। ਮੇਰੇ ਲਈ ਮੁੰਡਿਆਂ ਨਾਲ ਰਹਿਣਾ ਬਹੁਤ ਮੁਸ਼ਕਿਲ ਸੀ। ਮੈਂ ਆਪਣਾ ਭੇਸ ਬਦਲਿਆ ਹੋਇਆ ਸੀ। ਕੋਈ ਨਹੀਂ ਜਾਣਦਾ ਸੀ ਕਿ ਮੈਂ ਇੱਕ ਕੁਆਰੀ ਕੁੜੀ ਹਾਂ। ਸ਼ੁਰੂ ਸ਼ੁਰੂ ਵਿੱਚ ਤਾਂ ਮੈਨੂੰ ਇਹੀ ਡਰ ਲੱਗਿਆ ਰਹਿੰਦਾ ਸੀ ਕਿ ਮੈਂ ਫੜੀ ਜਾਵਾਂਗੀ ਅਤੇ ਮੇਰੇ ਫੜੇ ਜਾਣ ਤੇ ਮੈਨੂੰ ਇੱਥੋਂ ਧੱਕੇ ਮਾਰ ਕੇ ਕੱਢ ਦਿੱਤਾ ਜਾਵੇਗਾ। ਮੈਟਰੋ ਸਟੇਸ਼ਨ ਤੇ ਵੀ ਮੈਨੂੰ ਇਹੀ ਡਰ ਲੱਗਿਆ ਰਹਿੰਦਾ ਸੀ ਅਤੇ ਮੇਰੇ ਚਿਹਰੇ ਦੀ ਰੰਗਤ ਕੁੜੀਆਂ ਵਰਗੀ ਹੋਣ ਕਰਕੇ ਮੈਨੂੰ ਕਿੰਨਰ ਸਮਝ ਲਿਆ ਗਿਆ ਸੀ। ਮੇਰੇ ਨਾਲ ਕੰਮ ਕਰਨ ਵਾਲੇ ਮਰਦ ਵੀ ਮੈਨੂੰ ਛੇੜਦੇ ਰਹਿੰਦੇ ਅਤੇ ਮੇਰੇ ਕੋਲ ਆ ਕੇ ਖੜ੍ਹੇ ਹੋ ਜਾਂਦੇ ਸਨ। ਮੈਂ ਆਪਣੇ ਆਪ ਨੂੰ ਲੜਕਾ ਸਾਬਿਤ ਕਰਕੇ ਵੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਪਾ ਰਹੀ ਸੀ। ਪਰ ਮੈਂ ਜਾਣਦੀ ਸੀ ਕਿ ਇਹ ਜ਼ਿਆਦਾ ਸਮੇਂ ਤੱਕ ਨਹੀਂ ਚੱਲੇਗਾ। ਇੱਕ ਨਾ ਇੱਕ ਦਿਨ ਮੇਰਾ ਸੱਚ ਸਭ ਦੇ ਸਾਹਮਣੇ ਆ ਜਾਵੇਗਾ। ਮੈਨੂੰ ਆਪਣਾ ਹਰ ਕਦਮ ਫੂਕ-ਫੂਕ ਕੇ ਰੱਖਣਾ ਪੈਂਦਾ ਸੀ, ਪਰ ਕੁਆਟਰ ਵਿੱਚ ਮੈਨੂੰ ਜ਼ਿਆਦਾ ਪਰੇਸ਼ਾਨੀ ਨਹੀਂ ਹੁੰਦੀ ਸੀ, ਕਿਉਂਕਿ ਉੱਥੇ ਜੋ ਮੇਰੇ ਨਾਲ ਮੁੰਡੇ ਕੰਮ ਕਰਦੇ ਸਨ, ਉਹ ਬਹੁਤ ਹੀ ਵਿਅਸਤ ਰਹਿੰਦੇ ਸਨ। ਉਹ ਸਵੇਰੇ ਖਾਣਾ ਖਾਧੇ ਬਿਨਾਂ ਹੀ ਚਲੇ ਜਾਂਦੇ ਸਨ ਅਤੇ ਸ਼ਾਮ ਨੂੰ ਖਾਣਾ ਖਾ ਕੇ ਹੀ ਕਮਰੇ ਵਿੱਚ ਆਉਂਦੇ ਸਨ, ਆ ਕੇ ਸੌ ਜਾਂਦੇ ਸਨ। ਉਹਨਾਂ ਵਿੱਚੋਂ ਸਿਰਫ ਇੱਕ ਮੁੰਡਾ ਸੀ ਜੋ ਮੇਰੇ ਨਾਲ ਬਹੁਤ ਘੁਲ ਮਿਲ ਕੇ ਰਹਿੰਦਾ ਸੀ। ਵਿਸ਼ਾਲ ਯੂਨੀਵਰਸਿਟੀ ਵਿੱਚ ਪੜ੍ਹਦਾ ਸੀ। ਉਹ ਕਾਨਪੁਰ ਦਾ ਰਹਿਣ ਵਾਲਾ ਸੀ। ਉਹ ਖਾਂਦੇ ਪੀਂਦੇ ਘਰ ਦਾ ਮੁੰਡਾ ਸੀ। ਉਸ ਦੀਆਂ ਤਿੰਨ ਵੱਡੀਆਂ ਭੈਣਾਂ ਸਨ ਜੋ ਵਿਆਹੀਆਂ ਹੋਈਆਂ ਸਨ ਅਤੇ ਉਹ ਉਹਨਾਂ ਦਾ ਇੱਕ ਇਕਲੌਤਾ ਭਰਾ ਸੀ। ਉਸ ਦੇ ਖਾਣ ਪੀਣ ਅਤੇ ਕੱਪੜੇ ਪਹਿਨਣ ਦੇ ਢੰਗ ਤੋਂ ਮੈਂ ਬਹੁਤ ਹੈਰਾਨ ਹੁੰਦੀ ਸੀ। ਉਹ ਕਿਸੇ ਚੰਗੇ ਹੋਸਟਲ ਵਿੱਚ ਵੀ ਰਹਿ ਸਕਦਾ ਸੀ, ਪਰ ਉਸ ਦਾ ਕਹਿਣਾ ਸੀ ਕਿ ਉਹ ਆਜ਼ਾਦੀ ਪਸੰਦ ਕਰਦਾ ਹੈ। ਮੈਂ ਕੁਆਟਰ ਵਿੱਚ ਰਹਿੰਦੇ ਹੋਏ ਸਭ ਤੋਂ ਫਾਸਲਾ ਬਣਾ ਕੇ ਰੱਖਦੀ ਸੀ। ਮੈਂ ਕੋਸ਼ਿਸ਼ ਕਰਦੀ ਸੀ ਕਿ ਜਦੋਂ ਉਹ ਸੌਂ ਜਾਣ, ਮੈਂ ਕਮਰੇ ਵਿੱਚ ਆਵਾਂ ਅਤੇ ਉਹਨਾਂ ਦੇ ਜਾਗਣ ਤੋਂ ਪਹਿਲਾਂ ਹੀ ਮੈਂ ਕਮਰੇ ਵਿੱਚੋਂ ਚਲੀ ਜਾਵਾਂ। ਮੈਂ ਆਪਣੀਆਂ ਕੋਸ਼ਿਸ਼ਾਂ ਵਿੱਚ ਕਾਫੀ ਹੱਦ ਤੱਕ ਸਫਲ ਰਹਿੰਦੀ ਸੀ, ਪਰ ਕਦੇ-ਕਦੇ ਮੈਂ ਲੇਟ ਵੀ ਹੋ ਜਾਂਦੀ ਸੀ। ਦਿਨੇ ਤਾਂ ਮੈਨੂੰ ਆਪਣੇ ਘਰਦਿਆਂ ਦੀ ਯਾਦ ਨਹੀਂ ਆਉਂਦੀ ਸੀ, ਪਰ ਜਦੋਂ ਹੀ ਮੈਂ ਕਮਰੇ ਵਿੱਚ ਆ ਜਾਂਦੀ ਤਾਂ ਮੈਨੂੰ ਆਪਣੇ ਘਰ ਵਾਲਿਆਂ ਦੀ ਯਾਦ ਆਉਣ ਲੱਗ ਜਾਂਦੀ। ਮੈਂ ਤਾਂ ਉਹਨਾਂ ਨਾਲ ਆਪਣੇ ਸਾਰੇ ਰਿਸ਼ਤੇ ਖਤਮ ਕਰ ਚੁੱਕੀ ਸੀ। ਉਹਨਾਂ ਨੂੰ ਉਸ ਰਿਸ਼ਤੇ ਲਈ ਨਾਂਹ ਕਰਕੇ ਘਰੋਂ ਆ ਗਈ ਸੀ। ਸਾਰੇ ਰਿਸ਼ਤੇਦਾਰਾਂ ਅਤੇ ਆਸ-ਪਾਸ ਦੇ ਲੋਕਾਂ ਨੂੰ ਲੱਗਦਾ ਸੀ ਕਿ ਮੈਂ ਆਪਣੇ ਕਿਸੇ ਆਸ਼ਿਕ ਦੇ ਨਾਲ ਘਰੋਂ ਭੱਜ ਗਈ ਹਾਂ, ਪਰ ਮੈਨੂੰ ਕਿਸੇ ਦੀ ਪਰਵਾਹ ਨਹੀਂ ਸੀ, ਕਿਉਂਕਿ ਉਸ ਮੁਸ਼ਕਿਲ ਸਮੇਂ ਵਿੱਚ ਕਿਸੇ ਨੇ ਸਾਡਾ ਸਾਥ ਨਹੀਂ ਦਿੱਤਾ ਸੀ ਅਤੇ ਅੱਜ ਉਹਨਾਂ ਦੇ ਕਾਰਨ ਮੈਂ ਇਸ ਸਭ ਦਾ ਸਾਹਮਣਾ ਕਰ ਰਹੀ ਸੀ। ਮੈਂ ਆਪਣਾ ਇਹ ਸਮਾਂ ਮਰ-ਮਰ ਕੇ ਲੰਘਾ ਰਹੀ ਸੀ। ਮੇਰਾ ਬਾਪ ਮੈਨੂੰ ਬੁਰਾ ਭਲਾ ਕਹਿਣ ਲੱਗਿਆ ਅਤੇ ਮੇਰੇ ਤੋਂ ਪੁੱਛਣ ਲੱਗਿਆ ਕਿ ਮੈਂ ਇਹ ਪੈਸੇ ਕਿੱਥੋਂ ਲਿਆਉਂਦੀ ਹਾਂ। ਮੈਂ ਉਹਨਾਂ ਨੂੰ ਬਹਾਨਾ ਬਣਾਇਆ ਕਿ ਮੈਂ ਹੋਸਟਸ ਦੀ ਨੌਕਰੀ ਕਰਦੀ ਹਾਂ। ਮੈਂ ਝੂਠ ਦਾ ਸਹਾਰਾ ਲੈਤਾ, ਪਰ ਮੇਰੀ ਮਾਂ ਨੇ ਮੇਰਾ ਯਕੀਨ ਕਰ ਲਿਆ ਸੀ। ਪਰ ਮੇਰੇ ਪਿਤਾ ਜੀ ਮੇਰੇ 'ਤੇ ਸ਼ੱਕ ਕਰਦੇ ਰਹੇ ਅਤੇ ਮੇਰੇ ਚਾਚਾ ਜੀ ਦੇ ਘਰ ਜਾ ਕੇ ਉਹਨਾਂ ਤੋਂ ਮਾਫੀ ਮੰਗਦੇ ਰਹੇ। ਮੇਰੇ ਪਿਤਾ ਜੀ ਇਹੀ ਚਾਹੁੰਦੇ ਸਨ ਕਿ ਮੈਂ ਦੀਪ ਨਾਲ ਵਿਆਹ ਕਰਵਾ ਲਵਾਂ। ਉਸ ਮੁੰਡੇ ਨੇ ਪਤਾ ਨਹੀਂ ਮੇਰੇ ਪਿਤਾ ਨੂੰ ਕਿਹੜੀ ਪੱਟੀ ਪੜ੍ਹਾ ਦਿੱਤੀ ਸੀ, ਜਿਸ ਕਾਰਨ ਉਹਨਾਂ ਨੂੰ ਮੇਰੀਆਂ ਮੁਸ਼ਕਲਾਂ ਵੀ ਨਜ਼ਰ ਨਹੀਂ ਆਉਂਦੀਆਂ ਸਨ। ਮੈਂ ਘਰੇ ਖਾਣ ਪੀਣ ਦਾ ਸਮਾਨ ਰੱਖਿਆ ਤੇ ਆਪਣੇ ਛੋਟੇ ਭੈਣ ਭਰਾਵਾਂ ਨੂੰ ਪੈਸੇ ਦੇ ਕੇ ਵਾਪਸ ਆ ਗਈ। ਇਸ ਤਰ੍ਹਾਂ ਹੀ ਮੈਂ ਹਰ ਮਹੀਨੇ ਘਰੇ ਜਾਂਦੀ ਅਤੇ ਚੁੱਪਚਾਪ ਘਰ ਦਾ ਰਾਸ਼ਨ ਦੇ ਕੇ ਵਾਪਸ ਆ ਜਾਂਦੀ। ਮੇਰੀ ਮਾਂ ਦੀ ਨਾਰਾਜ਼ਗੀ ਹੌਲੀ-ਹੌਲੀ ਦੂਰ ਹੋਣ ਲੱਗੀ। ਜਦੋਂ ਵੀ ਮੈਂ ਘਰੇ ਜਾਂਦੀ ਤਾਂ ਉਹ ਮੇਰੇ ਲਈ ਮੇਰੀ ਪਸੰਦ ਦਾ ਖਾਣਾ ਬਣਾ ਕੇ ਰੱਖਦੀ ਅਤੇ ਮੇਰਾ ਇੰਤਜ਼ਾਰ ਕਰਦੀ ਅਤੇ ਉਹ ਮੈਨੂੰ ਘਰੋਂ ਆਉਂਦੇ ਸਮੇਂ ਘਿਓ ਅਤੇ ਇੱਕ ਦੁੱਧ ਦੀ ਬੋਤਲ ਵੀ ਦਿੰਦੀ, ਤਾਂ ਕਿ ਮੈਂ ਆਪਣੀ ਸਿਹਤ ਦਾ ਅਤੇ ਆਪਣੇ ਖਾਣ ਪੀਣ ਦਾ ਧਿਆਨ ਰੱਖ ਸਕਾਂ। ਹੁਣ ਮੈਨੂੰ ਲੱਗਣ ਲੱਗਿਆ ਸੀ ਕਿ ਘਰੇ ਕੋਈ ਪਰੇਸ਼ਾਨੀ ਨਹੀਂ ਹੈ, ਘਰ ਦੇ ਸਾਰੇ ਵਧੀਆ ਹਸੀ ਖੁਸ਼ੀ ਰਹਿਣ ਲੱਗੇ ਹਨ। ਇਹ ਸਭ ਦੇਖ ਕੇ ਮੈਂ ਬਹੁਤ ਖੁਸ਼ ਹੋਈ, ਪਰ ਮੈਨੂੰ ਨਹੀਂ ਪਤਾ ਸੀ ਕਿ ਮੇਰੀ ਇਹ ਖੁਸ਼ੀ ਥੋੜ੍ਹੇ ਸਮੇਂ ਦੀ ਹੀ ਹੈ। ਜਦੋਂ ਮੈਂ ਘਰੇ ਪਹੁੰਚੀ ਤਾਂ ਮੈਂ ਦੇਖਿਆ ਕਿ ਮੇਰੇ ਪਿਤਾ ਜੀ ਬਹੁਤ ਗੁੱਸੇ ਵਿੱਚ ਸਨ ਅਤੇ ਘਰ ਦੀਆਂ ਚੀਜ਼ਾਂ ਇੱਧਰ ਉੱਧਰ ਮਾਰ ਰਹੇ ਸਨ। ਜਦੋਂ ਮੈਂ ਉਹਨਾਂ ਦੇ ਸਾਹਮਣੇ ਗਈ ਤਾਂ ਉਹ ਮੈਨੂੰ ਮਾਰਨ ਲੱਗੇ। ਮੇਰੀ ਮਾਂ ਮੈਨੂੰ ਬਚਾਉਣ ਦੀ ਕੋਸ਼ਿਸ਼ ਕਰਨ ਲੱਗੀ। ਉਹਨਾਂ ਨੂੰ ਇਸ ਹਾਲਤ ਵਿੱਚ ਦੇਖ ਕੇ ਮੈਂ ਬਹੁਤ ਡਰ ਗਈ ਸੀ, ਪਰ ਮੇਰੇ ਪਿਤਾ ਨੂੰ ਪਤਾ ਲੱਗ ਗਿਆ ਸੀ ਕਿ ਮੈਂ ਲੜਕਾ ਬਣ ਕੇ ਮੈਟਰੋ ਸਟੇਸ਼ਨ 'ਤੇ ਕੰਮ ਕਰਦੀ। ਮੈਂ ਹੈਰਾਨ ਸੀ, ਪਤਾ ਨਹੀਂ ਉਹਨਾਂ ਨੂੰ ਇਹ ਗੱਲ ਕਿਸ ਨੇ ਦੱਸੀ ਸੀ। ਮੇਰੇ ਪਿਤਾ ਜੀ ਦਾ ਦਿੱਲੀ ਜਾਣਾ ਤਾਂ ਕਿਸੇ ਵੀ ਹਾਲਤ ਵਿੱਚ ਬਣਦਾ ਹੀ ਨਹੀਂ ਸੀ। ਮੇਰੇ ਪਿਤਾ ਨੇ ਮੇਰੇ 'ਤੇ ਫੇਰ ਤੋਂ ਜ਼ੋਰ ਪਾਉਣਾ ਸ਼ੁਰੂ ਕਰ ਦਿੱਤਾ ਸੀ ਕਿ ਮੈਂ ਮੈਟਰੋ ਸਟੇਸ਼ਨ ਦੀ ਨੌਕਰੀ ਛੱਡ ਦੇਵਾਂ ਅਤੇ ਚਾਚਾ ਜੀ ਦੇ ਘਰ ਜਾ ਕੇ ਉਹਨਾਂ ਤੋਂ ਮਾਫ਼ੀ ਮੰਗ ਲਵਾਂ। ਮੈਂ ਇਸ ਗੱਲ ਲਈ ਰਾਜ਼ੀ ਨਹੀਂ ਸੀ। ਉਹ ਮੈਨੂੰ ਡਰਾ ਧਮਕਾ ਰਹੇ ਸਨ ਕਿ ਮੈਂ ਮੈਟਰੋ ਸਟੇਸ਼ਨ 'ਤੇ ਜਾ ਕੇ ਸਭ ਨੂੰ ਤੇਰੀ ਸੱਚਾਈ ਦੱਸ ਦੇਵਾਂਗਾ। ਇਸ ਵਾਰ ਮੈਂ ਘਰ ਰਾਤ ਰੁਕਣ ਲਈ ਗਈ ਸੀ, ਪਰ ਮੈਨੂੰ ਵਾਪਸ ਆਉਣਾ ਪਿਆ ਕਿਉਂਕਿ ਮੇਰੇ ਪਿਤਾ ਜੀ ਦਾ ਇਸ ਤਰ੍ਹਾਂ ਸ਼ੋਰ ਮਚਾਉਣਾ ਮੈਨੂੰ ਬਹੁਤ ਪਰੇਸ਼ਾਨ ਕਰ ਰਿਹਾ ਸੀ। ਇਸ ਲਈ ਮੇਰੀ ਮਾਂ ਨੇ ਮੈਨੂੰ ਖਾਣਾ ਬਣਾ ਕੇ ਟਿਫਨ ਵਿੱਚ ਪਾ ਦਿੱਤਾ ਅਤੇ ਦੁੱਧ ਦੀ ਇੱਕ ਬੋਤਲ ਵੀ ਦੇ ਦਿੱਤੀ। ਮੈਂ ਮੇਰੇ ਪਿਤਾ ਦੀਆਂ ਹਰਕਤਾਂ ਤੋਂ ਦੁਖੀ ਹੋ ਕੇ ਆ ਗਈ ਅਤੇ ਇਹ ਵੀ ਸੋਚ ਲਿਆ ਸੀ ਕਿ ਮੈਂ ਦੁਬਾਰਾ ਵਾਪਸ ਕਦੇ ਵੀ ਘਰ ਨਹੀਂ ਜਾਵਾਂਗੀ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਮੇਰੀ ਤਬੀਅਤ ਖਰਾਬ ਰਹਿਣ ਲੱਗੀ। ਮੈਂ ਬਹੁਤ ਹੀ ਕਮਜ਼ੋਰ ਅਤੇ ਥਕਾਵਟ ਮਹਿਸੂਸ ਕਰ ਰਹੀ ਸੀ, ਪਰ ਮੈਂ ਹਰ ਰੋਜ਼ ਆਪਣੀ ਖਰਾਬ ਸਿਹਤ ਨੂੰ ਨਜ਼ਰਅੰਦਾਜ਼ ਕਰ ਰਹੀ ਸੀ। ਹੁਣ ਮੇਰੀ ਹਾਲਤ ਬਹੁਤ ਖਰਾਬ ਰਹਿਣ ਲੱਗੀ ਸੀ। ਮੈਨੂੰ ਘਰ ਜਾਣਾ ਪਿਆ ਕਿਉਂਕਿ ਮੈਂ ਹੋਸ਼ ਹਵਾਸ ਤੋਂ ਬਿਨਾਂ ਕੁਆਟਰ ਵਿੱਚ ਨਹੀਂ ਰਹਿ ਸਕਦੀ ਸੀ। ਮੈਨੂੰ ਡਰ ਸੀ ਕਿ ਕਿਸੇ ਨੂੰ ਮੇਰੀ ਸੱਚਾਈ ਦਾ ਪਤਾ ਨਾ ਲੱਗ ਜਾਵੇ, ਇਸ ਲਈ ਮੈਂ ਘਰ ਚਲੀ ਗਈ। ਘਰ ਜਾ ਕੇ ਆਰਾਮ ਕਰਕੇ ਮੈਨੂੰ ਚੰਗਾ ਮਹਿਸੂਸ ਹੋ ਰਿਹਾ ਸੀ, ਪਰ ਦੁਬਾਰਾ ਤੋਂ ਜਦੋਂ ਮੈਂ ਕੰਮ 'ਤੇ ਗਈ ਤਾਂ ਮੇਰੀ ਤਬੀਅਤ ਵਿਗੜਨ ਲੱਗੀ। ਮੈਂ ਬੇਹੋਸ਼ ਹੋ ਕੇ ਡਿੱਗ ਗਈ। ਜਦੋਂ ਡਾਕਟਰ ਨੇ ਮੇਰਾ ਚੈੱਕਅਪ ਕੀਤਾ ਤਾਂ ਡਾਕਟਰ ਨੇ ਦੱਸਿਆ ਕਿ ਮੈਨੂੰ ਖਾਣੇ ਵਿੱਚ ਪਾਰਾ ਮਿਲਾ ਕੇ ਦਿੱਤਾ ਜਾ ਰਿਹਾ ਹੈ, ਜਿਸ ਕਾਰਨ ਮੇਰੀ ਤਬੀਅਤ ਖਰਾਬ ਹੋ ਰਹੀ ਹੈ ਅਤੇ ਮੈਨੂੰ ਕਮਜ਼ੋਰੀ ਮਹਿਸੂਸ ਹੋ ਰਹੀ ਹੈ ਅਤੇ ਹੁਣ ਮੇਰੇ ਸਰੀਰ ਵਿੱਚ ਜ਼ਹਿਰ ਦੀ ਮਾਤਰਾ ਵੱਧ ਜਾਣ 'ਤੇ ਡਾਕਟਰ ਨੂੰ ਲੱਗਣ ਲੱਗਿਆ ਸੀ ਕਿ ਮੈਂ ਵਿਆਹੀ ਹੋਈ ਹਾਂ ਅਤੇ ਮੇਰੇ ਸਹੁਰੇ ਘਰ ਵਾਲਿਆਂ ਵਿੱਚੋਂ ਕੋਈ ਮੇਰੇ ਨਾਲ ਇਸ ਤਰ੍ਹਾਂ ਦੁਸ਼ਮਣੀ ਕੱਢ ਰਿਹਾ ਹੈ, ਪਰ ਮੈਂ ਤਾਂ ਕੁਆਰੀ ਸੀ। ਡਾਕਟਰ ਦੇ ਨਾਲ ਨਾਲ ਮੈਨੂੰ ਵੀ ਬਹੁਤ ਹੈਰਾਨੀ ਹੋ ਰਹੀ ਸੀ ਕਿ ਮੇਰੇ ਨਾਲ ਇਸ ਤਰ੍ਹਾਂ ਦਾ ਕੌਣ ਕਰ ਰਿਹਾ ਹੈ, ਜਦੋਂ ਕਿ ਮੇਰੀ ਕਿਸੇ ਨਾਲ ਕੋਈ ਦੁਸ਼ਮਣੀ ਵੀ ਨਹੀਂ ਸੀ। ਡਾਕਟਰ ਨੇ ਮੈਨੂੰ ਸਾਵਧਾਨ ਰਹਿਣ ਲਈ ਕਿਹਾ। ਡਾਕਟਰ ਨੇ ਮੈਨੂੰ ਸਮਝਾਇਆ ਕਿ ਮੇਰੀ ਸਿਹਤ ਇੰਨੀ ਵੀ ਨਹੀਂ ਵਿਗੜੀ, ਮੈਂ ਆਪਣੀ ਸਿਹਤ ਵੱਲ ਧਿਆਨ ਦੇਵਾਂ ਤਾਂ ਮੈਂ ਬਚ ਸਕਦੀ ਹਾਂ। ਮੈਂ ਤਾਂ ਇਹ ਵੀ ਨਹੀਂ ਜਾਣਦੀ ਸੀ ਕਿ ਮੈਨੂੰ ਜ਼ਹਿਰ ਕੌਣ ਦੇ ਰਿਹਾ ਸੀ। ਮੈਂ ਬਹੁਤ ਪਰੇਸ਼ਾਨ ਹੋ ਗਈ। ਮੈਂ ਕੁਝ ਦਿਨਾਂ ਦੀ ਛੁੱਟੀ ਲੈ ਲੈਤੀ ਅਤੇ ਘਰ ਜਾਣ ਦੀ ਬਜਾਏ ਹੋਸਟਲ ਵਿੱਚ ਹੀ ਪਈ ਰਹੀ। ਜਦੋਂ ਵਿਸ਼ਾਲ ਨੇ ਮੈਨੂੰ ਮੇਰੀ ਬਿਮਾਰੀ ਬਾਰੇ ਪੁੱਛਿਆ ਤਾਂ ਮੈਂ ਉਸ ਨੂੰ ਸਭ ਕੁਝ ਦੱਸ ਦਿੱਤਾ। ਵਿਸ਼ਾਲ ਨੇ ਮੇਰੀ ਬਹੁਤ ਮਦਦ ਕੀਤੀ। ਉਸ ਨੇ ਮੈਨੂੰ ਇੱਕ ਸਲਾਹ ਦਿੱਤੀ ਕਿ ਮੈਂ ਜੋ ਵੀ ਖਾਂਦੀ ਹਾਂ, ਮੈਂ ਉਸ ਨੂੰ ਲੈਬੋਰਟਰੀ ਵਿੱਚੋਂ ਚੈੱਕ ਕਰਵਾ ਕੇ ਲੈ ਕੇ ਆਵਾਂ ਕਿ ਮੈਨੂੰ ਪਤਾ ਚੱਲ ਸਕੇ ਕਿ ਮੈਨੂੰ ਕਿਸ ਚੀਜ਼ ਵਿੱਚ ਜ਼ਹਿਰ ਮਿਲਾ ਕੇ ਦਿੱਤਾ ਜਾ ਰਿਹਾ ਹੈ। ਜਦੋਂ ਮੈਂ ਉਸ ਦੀ ਗੱਲ ਮੰਨ ਕੇ ਟੈਸਟ ਕਰਵਾਇਆ ਤਾਂ ਮੈਂ ਰਿਪੋਰਟ ਦੇਖ ਕੇ ਹੈਰਾਨ ਰਹਿ ਗਈ। ਮੈਂ ਦੇਖਿਆ ਕਿ ਉਸ ਦੁੱਧ ਵਿੱਚ ਜ਼ਹਿਰ ਹੁੰਦਾ ਸੀ ਜੋ ਮੈਂ ਹਰ ਵਾਰ ਘਰੋਂ ਲੈ ਕੇ ਆਉਂਦੀ ਸੀ। ਮੈਨੂੰ ਯਕੀਨ ਹੀ ਨਹੀਂ ਆ ਰਿਹਾ ਸੀ ਕਿ ਮੇਰੀ ਮਾਂ ਮੇਰੇ ਨਾਲ ਇਹ ਸਭ ਕਰ ਰਹੀ ਹੈ। ਮੈਂ ਆਪਣਾ ਭੇਸ਼ ਬਦਲ ਕੇ ਉਹਨਾਂ ਲਈ ਹੀ ਤਾਂ ਕਮਾ ਰਹੀ ਸੀ। ਮੇਰੀ ਮਾਂ ਦੀਆਂ ਇਸ ਹਰਕਤਾਂ ਨੇ ਮੈਨੂੰ ਪਾਗਲ ਕਰ ਦਿੱਤਾ ਸੀ। ਜਦੋਂ ਮੈਂ ਮੇਰੀ ਮਾਂ ਨੂੰ ਪੁੱਛਿਆ ਤਾਂ ਮੇਰੀ ਮਾਂ ਮੇਰੇ ਵੱਲ ਹੈਰਾਨੀ ਨਾਲ ਦੇਖਣ ਲੱਗੀ ਅਤੇ ਮੈਨੂੰ ਯਕੀਨ ਦਿਵਾਉਣ ਲੱਗੀ ਕਿ ਮੈਂ ਕਦੇ ਵੀ ਦੁੱਧ ਵਿੱਚ ਕੁਝ ਨਹੀਂ ਮਿਲਾਇਆ। ਜਦੋਂ ਮੈਂ ਉਹਨਾਂ ਦੀ ਗੱਲ 'ਤੇ ਯਕੀਨ ਨਾ ਕੀਤਾ ਤਾਂ ਮੇਰੀ ਮਾਂ ਨੇ ਆਪਣੇ ਸਿਰ 'ਤੇ ਹੱਥ ਰੱਖ ਕੇ ਕਸਮ ਖਾਧੀ ਅਤੇ ਰੋਣ ਲੱਗ ਪਈ। ਮੈਂ ਵੀ ਸੋਚ-ਸੋਚ ਕੇ ਥੱਕ ਗਈ ਸੀ ਕਿ ਮੇਰੀ ਮਾਂ ਇਹ ਜ਼ਹਿਰ ਕਿੱਥੋਂ ਲਿਆ ਸਕਦੀ ਸੀ, ਫੇਰ ਕੌਣ ਸੀ ਜੋ ਮੈਨੂੰ ਇਹ ਜ਼ਹਿਰ ਦੇ ਰਿਹਾ ਸੀ? ਮੈਂ ਸਾਹਮਣੇ ਬੈਠੇ ਆਪਣੇ ਛੋਟੇ ਭੈਣ ਭਰਾਵਾਂ ਤੋਂ ਪੁੱਛਣ ਲੱਗੀ ਤਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਜਦੋਂ ਮਾਂ ਦੁੱਧ ਲੈ ਕੇ ਆਉਂਦੀ ਸੀ ਤਾਂ ਪਿਤਾ ਜੀ ਉਸ ਦੁੱਧ ਵਿੱਚ ਕੁਝ ਮਿਲਾ ਦਿੰਦੇ ਸਨ। ਮੇਰੇ ਛੋਟੇ ਭਰਾ ਨੇ 2-3 ਵਾਰ ਪਿਤਾ ਜੀ ਨੂੰ ਇਹ ਸਭ ਕਰਦੇ ਹੋਏ ਦੇਖਿਆ ਸੀ। ਉਹ ਬੱਚਾ ਸੀ, ਉਹ ਕੁਝ ਸਮਝ ਨਾ ਪਾਇਆ। ਮੇਰੇ ਪਿਤਾ ਘਰ ਆਏ। ਜਦੋਂ ਮੈਂ ਉਹਨਾਂ ਤੋਂ ਇਹ ਜ਼ਹਿਰ ਮਿਲਾਉਣ ਦੀ ਵਜ੍ਹਾ ਪੁੱਛੀ ਤਾਂ ਉਹ ਮੇਰੀ ਗੱਲ ਟਾਲਣ ਲੱਗੇ, ਪਰ ਜਦੋਂ ਮੈਂ ਉਹਨਾਂ ਨੂੰ ਪੁਲਿਸ ਦੀ ਧਮਕੀ ਦਿੱਤੀ ਤਾਂ ਉਹਨਾਂ ਨੇ ਸਭ ਕੁਝ ਦੱਸ ਦਿੱਤਾ ਕਿ ਦੀਪ ਨੇ ਮੇਰੇ ਨਾ ਕਰਨ ਤੋਂ ਬਾਅਦ ਮੇਰੇ ਪਿਤਾ ਨੂੰ ਭੜਕਾਉਣ ਵਿੱਚ ਕੋਈ ਕਸਰ ਨਹੀਂ ਛੱਡੀ ਸੀ। ਮੇਰੇ ਵਰਗੀ ਸੋਹਣੀ ਕੁੜੀ ਉਹ ਆਪਣੀ ਹੱਥੋਂ ਗਵਾਉਣਾ ਨਹੀਂ ਚਾਹੁੰਦਾ ਸੀ। ਇਸ ਲਈ ਉਸ ਨੇ ਹੀ ਮੇਰੇ ਪਿਤਾ ਜੀ ਨੂੰ ਮੇਰੀ ਨੌਕਰੀ ਬਾਰੇ ਦੱਸਿਆ ਸੀ ਅਤੇ ਉਸ ਨੇ ਹੀ ਮੇਰੇ ਬਾਰੇ ਉਲਟੀਆਂ ਸਿੱਧੀਆਂ ਗੱਲਾਂ ਕਰਕੇ ਮੇਰੇ ਪਿਤਾ ਜੀ ਨੂੰ ਭੜਕਾਇਆ ਸੀ। ਉਸ ਨੇ ਹੀ ਮੇਰੇ ਪਿਤਾ ਜੀ ਨੂੰ ਮੈਨੂੰ ਜ਼ਹਿਰ ਦੇਣ ਲਈ ਮਜਬੂਰ ਕੀਤਾ ਸੀ। ਇਹ ਸਭ ਸੁਣ ਕੇ ਮੈਂ ਕੁਆਟਰ ਵਿੱਚ ਜਾ ਕੇ ਆਪਣਾ ਸਮਾਨ ਪੈਕ ਕੀਤਾ ਅਤੇ ਉੱਥੋਂ ਜਾਣ ਲੱਗੀ। ਜਦੋਂ ਵਿਸ਼ਾਲ ਨੇ ਮੈਨੂੰ ਜਾਂਦੇ ਹੋਏ ਦੇਖਿਆ ਤਾਂ ਉਸ ਨੇ ਮੇਰੇ ਤੋਂ ਸਵਾਲ ਪੁੱਛਿਆ। ਇੱਕ ਚੰਗਾ ਦੋਸਤ ਹੋਣ ਦੇ ਨਾਤੇ ਮੈਂ ਉਸ ਨੂੰ ਸਭ ਕੁਝ ਦੱਸ ਦਿੱਤਾ। ਵਿਸ਼ਾਲ ਨੂੰ ਮੇਰੀ ਇਸ ਹਾਲਤ ਦਾ ਬਹੁਤ ਦੁੱਖ ਹੋਇਆ ਅਤੇ ਉਹ ਮੈਨੂੰ ਆਪਣੇ ਘਰ ਲੈ ਗਿਆ ਅਤੇ ਮੇਰੇ ਨਾਲ ਵਿਆਹ ਕਰਵਾ। ਹੁਣ ਮੈਂ ਅਤੇ ਵਿਸ਼ਾਲ ਆਪਣੇ ਘਰ ਬਹੁਤ ਖੁਸ਼ ਹਾਂ। ਮੈਂ ਅਤੇ ਵਿਸ਼ਾਲ ਮਿਹਨਤ ਕਰਕੇ ਆਪਣੇ ਘਰ ਵਾਲਿਆਂ ਲਈ ਪੂਰੇ ਮਹੀਨੇ ਦਾ ਰਾਸ਼ਨ ਭੇਜਦੇ ਹਾਂ। ਦੋਸਤੋ, ਮੈਂ ਉਮੀਦ ਕਰਦੀ ਹਾਂ ਕਿ ਮੇਰੀ ਇਹ ਅੱਜ ਦੀ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।